ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਦੋਸਤੋ, ਆਹ ਵੀਡੀਓ ਦੇਖ ਕੇ ਹਨਾ, ਇਹਨੂੰ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਕਰਾਇਓ ਸਿਰਫ ਇਸ ਵੀਡੀਓ ਕਰਕੇ ਹਨਾ। ਤੇ ਲਾਈਕ, ਜੇ ਤੁਹਾਨੂੰ ਗੱਲ ਚੰਗੀ ਲੱਗੀ ਹਨਾ, ਤਾਂ ਲਾਈਕ ਜ਼ਰੂਰ ਕਰ ਦਿਓ। ਇਹ ਮੈਂ ਕੋਈ ਆਪਦੇ ਚੈਨਲ ਨੂੰ ਚਲਾਉਣ ਲਈ ਜਾਂ ਕੰਟਰੋਵਰਸੀ ਲਈ ਨਹੀਂ ਬਣਾ ਰਿਹਾ ਇਹ ਵੀਡੀਓ ਹਨਾ, ਵੀ ਮੇਰਾ ਉਹ ਮਕਸਦ ਕਦੇ ਨਹੀਂਗਾ ਕਿ ਕੰਟਰੋਵਰਸੀ ਦੇ ਵਿੱਚ ਪੈ ਕੇ ਤੇ ਉਹ ਜਿਹੜਾ ਆਪਾਂ ਆਪਦਾ ਉਹ ਜਿਹੜਾ ਬਿਜ਼ਨਸ ਆ ਉਹ ਤਾਂਹ ਲੈ ਜਾਈਏ, ਕਿਉਂਕਿ ਜਿਹੜਾ YouTube ਆ, Facebook page ਆ, ਇਹ ਬਿਜ਼ਨਸ ਆ ਦੋਸਤੋ। ਮੈਂ ਇਹਦੇ 'ਚ ਤੁਹਾਨੂੰ ਇਹ ਜਿਹੜੇ ਤੁਸੀਂ ਵਲੌਗਰਾਂ ਦੀਆਂ ਵੀਡੀਓ ਦੇਖਦੇ ਆ ਨਾ, ਤੋਂ ਇੱਕੇ ਦਮ ਜਿਹੜਾ ਉਹ ਇੱਕ ਬੰਦੇ ਤੋਂ ਕਿਤੇ ਕੋਈ ਗਲਤੀ ਹੋ ਜਾਂਦੀ ਆ ਤੇ ਨਾਲ ਹੀ ਦੂਜਾ ਬੰਦਾ ਉਹ ਉੱਠ ਕੇ ਜਿਹੜਾ ਉਹਦੇ ਲੈਵਲ ਦਾ ਹੁੰਦਾ ਤੇ ਨਾਲ ਹੀ ਉਹਦੀ ਜਿਹੜੀ ਵੀਡੀਓ ਚੱਕ ਕੇ ਉੱਥੇ ਉਹ ਪਾ ਦਿੰਦਾ। ਉਹਦੇ 'ਚ ਇਹ ਨਹੀਂ ਹੁੰਦਾ ਕਿ ਉਹ ਵਧੀਆ ਕੰਮ ਕਰਦਾ ਜਾਂ ਕਾਰਨ ਹੁੰਦਾ ਵੀ ਮੇਰੇ ਲਈ ਉਹ ਜਿਹੜੇ ਲੋਕੀ ਕਹਿਣ ਵੀ ਇਹੀ ਇੱਕ ਸੱਚਾ ਸਿੱਖ ਆ, ਇਹੀ ਇੱਕ ਸੱਚਾ ਹਿੰਦੂ ਆ, ਇਹੀ ਇੱਕ ਸੱਚਾ ਮੁਸਲਮਾਨ ਆ, ਹਨਾ। ਧਰਮ ਦੇ ਨਾਂ ਤੇ ਜਿਹੜਾ ਉਹ ਹੁਣ ਸੋਸ਼ਲ ਮੀਡੀਆ ਤੇ ਵੀ ਉਹ ਜਿਹੜਾ ਬੇਵਕੂਫ ਬਣਾਇਆ ਜਾ ਰਿਹਾ ਤੇ ਆਪਦੇ ਆਪ ਨੂੰ ਸਟਾਰ ਕਹਾਉਣ ਦੇ ਲਈ, ਹਨਾ। ਸੋ ਦੋਸਤੋ, ਇਹੋ ਜਿਹਾ ਹੀ ਇੱਕ ਮਸਲਾ ਜੁੜਿਆ ਵਾ। ਇੱਕ ਮੁੰਡਾ ਫਲੌਪ ਯੂਟਿਊਬਰ ਦੇ ਨਾਂ ਤੇ ਫੇਸਬੁੱਕ ਤੇ ਵੀ ਆ ਤੇ ਉਹ ਇੰਟਰਨੈਟ ਉਹਦੇ ਤੇ ਇੰਸਟਾਗ੍ਰਾਮ ਤੇ ਵੀ ਆ ਤੇ YouTube ਤੇ ਵੀ ਆ। ਉਹ ਇੱਕਦਮ ਇੱਕ ਵੀਡੀਓ ਵਾਇਰਲ ਹੁੰਦੀ ਆ ਉਹਦੀ ਵੀ ਯਾਰ ਉਹਨੇ ਗਲਤ ਬੋਲਤਾ ਹਨਾ, ਜਾਂ ਉਹਨੇ ਕਹਤਾ ਵੀ ਹਰੀ ਸਿੰਘ ਨਲੂਆ ਨੇ ਤੇ ਜਿਹੜਾ ਉਹ ਨਹੀਂ, ਵੀ ਕੋਈ ਨਹੀਂ ਜਾਣਦਾ ਉਹਨਾਂ ਨੂੰ ਹਨਾ। ਉਹਨਾਂ ਨੇ ਕੀ ਉਹ ਜਿਹੜਾ ਕਲਿੱਪ ਜਿਨ੍ਹਾਂ ਨੇ ਆਪਦੇ ਪੇਜ ਚਲਾਉਣੇ ਸੀਗੇ, ਜਿਨ੍ਹਾਂ ਨੇ ਆਪਦੇ ਪੇਜ ਚਲਾਉਣੇ ਸੀਗੇ ਜਾਂ ਜਿਹੜੇ ਉਹਦੇ ਬਰਾਬਰ ਦਾ ਉਹ ਦੇਸ਼ ਘੁੰਮ ਰਹੇ ਸੀਗੇ, ਉਹਨਾਂ ਨੇ ਵਿੱਚੋਂ ਕੀ ਕੀਤਾ? ਇਹ ਬਹੁਤ ਵੱਡੀ ਸਿਆਸਤ ਹੁੰਦੀ, ਇਕੱਲੇ ਲੀਡਰ ਨਹੀਂ ਜਿਹੜੇ ਆਪਾਂ ਕਹਿ ਦਈਏ ਵੀ ਸਿਆਸਤ ਕਰਦੇ ਆ। ਹਰ ਇੱਕ ਬੰਦਾ ਜਿਹੜਾ ਉਹ ਸਿਆਸਤੀ ਆ, ਚਾਹੇ ਉਹ ਕਿਸੇ ਵੀ ਬਿਜ਼ਨਸ 'ਚ ਆ, ਚਾਹੇ ਉਹ ਛੋਟਾ ਇੱਕ ਦੁਕਾਨਦਾਰ ਵੀ ਆ, ਚਾਹੇ ਕੋਈ ਕਿਸੇ ਵੀ ਕਾਰੋਬਾਰ 'ਚ ਆ, ਉਹ ਸਿਆਸਤ ਕਰੂਗਾ। ਚਲੋ ਜੀ, ਉਹ ਜਿਹੜੇ ਕਿਸੇ ਨੇ ਕੱਟ ਕੇ ਜਿਹੜੀ ਉਹ ਉਹਦਾ ਕਲਿੱਪ ਉਹਨਾਂ ਤੇ ਉਹ ਵਾਇਰਲ ਕਰਤਾ ਫਲੌਪ ਯੂਟਿਊਬਰ ਦਾ। ਉਹਨੇ ਮੁੰਡੇ ਨੇ ਕਹਿ ਲਓ ਵੀ ਆਪਦੀ ਚਲੋ ਬਾਅਦ ਚੋਂ ਗਲਤੀ ਵੀ ਉਹ ਉਹਨੇ ਮੁੰਡੇ ਨੇ ਮੰਨ ਲਈ। ਮੈਂ ਕਹਿੰਦਾ ਵੀ ਬਹੁਤ ਚੰਗੀ ਗੱਲ ਆ, ਚਲੋ ਜੇ ਉਹਦੇ ਤੋਂ ਗਲਤੀ ਵੀ ਹੋ ਗਈ ਹੈ ਨਾ। ਉਹ ਮੁੰਡਾ ਮਹਿਜ 26 ਕੁ ਸਾਲ ਦਾ ਉਹ ਨੌਜਵਾਨ ਆ ਤੇ ਉਹ ਆਪ ਵੀ ਮੈਂ ਉਹਦੀਆਂ ਵੀਡੀਓ ਦੇਖਦਾ ਹੁੰਦਾ, ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਯਾਰ ਕਿੰਨਾ ਉਹ ਨਿੱਕੀ ਉਮਰ ਦੇ ਵਿੱਚ ਸਾਡਾ ਸਿੱਖਾਂ ਦਾ ਜਿਹੜਾ ਉਹ ਨਾਂ ਰੌਸ਼ਨ ਕਰ ਰਿਹਾ। ਤੇ ਮੈਂ ਉਹਦੀਆਂ ਪੁਰਾਣੀਆਂ ਵੀਡੀਓ ਦੇਖੀਆਂ ਕੱਢ ਕੇ ਹਨਾ, ਤੇ ਮੈਂ ਦੇਖਦਾ ਵੀ ਯਾਰ ਉਹ ਤਾਂ ਮੰਨ ਲਓ ਸਿੱਖੀ ਨੂੰ ਕਿੰਨਾ ਉਹ ਪ੍ਰਮੋਟ ਕਰ ਰਿਹਾ ਹਨਾ। ਤੇ ਜਾਣੀ ਪੁਰਾਣੀਆਂ ਵੀਡੀਓ ਦੋਸਤੋ, ਅਸੀਂ ਵੀਡੀਓ ਭੁੱਲ ਜਾਂਦੇ ਆ, ਸਾਡੇ ਕੋਲ ਜਿਹੜਾ ਨਵਾਂ ਮਸਾਲਾ ਆਉਂਦਾ ਅਸੀਂ ਉਹਦੇ ਤੇ ਧਿਆਨ ਦਿੰਦੇ ਆ ਹਨਾ।
ਤੇ ਚਲੋ ਮੈਂ ਉਹਦੀਆਂ ਪੁਰਾਣੀਆਂ, ਮੈਂ ਕਿਹਾ ਯਾਰ ਵੀ ਕਿੰਨਾ ਉਹ, ਮੈਂ ਸਾਰਾ ਕੁਝ ਦੇਖਿਆ, ਉਹਦੀਆਂ ਸਾਰੀਆਂ ਵੀਡੀਓ ਮੈਂ ਦੇਖ ਲਈਆਂ ਤਕਰੀਬਨ। ਉਹਦੇ ਚੋਂ ਸਿਰਫ ਉਹਦੀ ਆਹ ਜਿਹੜੀ ਇੱਕ ਵੀਡੀਓ, ਉਹਦੇ ਥੱਲੇ ਕਮੈਂਟ ਸੀ, ਬੱਲੇ ਬਾਈ ਤੂੰ ਸਿਰਾ, ਤੂੰ ਸਿੱਖ ਕੌਮ ਦਾ ਹੀਰਾ ਬਾਈ, ਤੂੰ ਸਿਰਾ ਕਰਾਤਾ ਬਾਈ, ਤੂੰ ਸਿੱਖੀ ਦਾ ਉਹ ਪ੍ਰਚਾਰ ਕਰ ਰਿਹਾ, ਤੂੰ ਪੰਜਾਬ ਦਾ ਪੁੱਤ ਆ, ਤੂੰ ਇਹ ਆ, ਤੂੰ ਉਹ ਆ। ਵੀ ਮੈਂ ਕਿਹਾ ਵੀ ਮੁੰਡੇ ਦਾ ਵੀ ਕਮਾਲ ਹੋ ਗਈ ਵੀ ਅੱਜ ਤੋਂ ਇੰਨੇ ਸਾਲ ਇਹਦੇ ਮੁੰਡੇ ਦੇ ਚੱਲਿਆ ਹਨਾ, ਵੀ ਕਿਵੇਂ ਉਹਨੂੰ ਪੰਜਾਬ ਦਾ ਉਹ ਪੁੱਤ ਵੀ ਯਾਰ ਕੌਮ ਦਾ ਹੀਰਾ ਬਾਈ, ਤੂੰ ਸਾਰੇ ਆਲ ਵਰਲਡ ਚ ਨਾ ਤੂੰ ਬਾਈ ਨਾਂ ਰੋਸ਼ਨ ਕਰ ਰਿਹਾ। ਮੈਂ ਕਿਹਾ ਵੀ ਵਾਹ ਵੀ ਵਾਹ ਜਵਾਨੋ, ਬਹੁਤ ਵਧੀਆ, ਮੈਨੂੰ ਬੜੀ ਖੁਸ਼ੀ ਹੋਈ ਉਹ ਕਮੈਂਟ ਪੜ੍ਹ ਕੇ ਹਨਾ। ਫਿਰ ਜਦੋਂ ਮੈਂ ਜਿਹੜੀ ਉਸ ਮੁੰਡੇ ਨੇ ਮਾਫੀ ਵੀ ਮੰਗੀ, ਫਲੌਪ ਯੂਟਿਊਬਰ ਨੇ ਮੁੰਡੇ ਨੇ ਹਨਾ, ਤੇ ਮੈਂ ਸੋਚਿਆ ਯਾਰ ਵੀ ਸਾਡੇ ਪੰਜਾਬੀ ਦਾ ਯਾਰ ਸਿੱਖ ਸਾਡੇ ਬਹੁਤ ਵੱਡੇ ਦਿਲ ਵਾਲੇ ਆ ਹਨਾ, ਤੇ ਕਿ ਯਾਰ ਇਹ ਤਾਂ ਇਹਨਾਂ ਨੇ ਮਾਫ ਕਰਤਾ ਹੋਣਾ। ਮੈਂ ਕਿਹਾ ਚੱਲ ਯਾਰ ਕਮੈਂਟ ਪੜ੍ਹਦੇ ਆ ਹਨਾ। ਯਾਰ ਜਦੋਂ ਮੈਂ ਕਮੈਂਟ ਪੜ੍ਹੇ ਹਨਾ, ਉਹਦੀ ਮਾਫੀ ਦੀ ਵੀਡੀਓ ਆ ਗਈ, ਚਾਹੇ ਉਹਦੇ ਚ ਗਲਤ ਸੀ, ਠੀਕ ਸੀ, ਚਲੋ ਉਹ ਮੁੰਡੇ ਨੇ ਆਪਦੀ ਗਲਤੀ ਐਕਸੈਪਟ ਕਰ ਲਈ, ਬਹੁਤ ਵਧੀਆ ਗੱਲ ਆ। ਚਲੋ ਜੀ, ਉਹਨੂੰ ਫੇਰ ਵੀ ਗਾਲਾਂ, ਉਹਦੀ ਭੈਣ ਨੂੰ ਗਾਲਾਂ, ਉਹਦੀ ਮਾਂ ਨੂੰ ਗਾਲਾਂ ਯਾਰ, ਉਹਦੇ ਪਿਓ ਨੂੰ ਗਾਲਾਂ, ਉਹਨੂੰ ਗਾਲਾਂ। ਯਾਰ ਕੀ ਸਾਡੀ ਇਹ ਸਿੱਖੀ ਹੈ? ਕਿਤੇ ਗੁਰੂ ਸਾਹਿਬ ਹੁਣਾਂ ਦਾ ਇਤਿਹਾਸ ਪੜ੍ਹ ਕੇ ਦੇਖਿਓ ਯਾਰ, ਕਿਤੇ ਵੀ ਇਤਿਹਾਸ ਦੇ ਵਿੱਚ ਕਿਸੇ ਵੀ ਹੋਰ ਮੰਨ ਲਓ ਜਿਨ੍ਹਾਂ ਨਾਲ ਉਹਨਾਂ ਦੇ ਵਿਚਾਰ ਚਰਚਾ ਹੁੰਦੀ ਹੋਊਗੀ ਨਾ, ਉਹਨਾਂ ਨੇ ਵੀ ਕਿਤੇ ਇਤਿਹਾਸ ਦੇ ਵਿੱਚ ਆਹ ਗੱਲ ਨਹੀਂ ਲਿਖੀ ਹੋਊਗੀ, ਕਿਸੇ ਵੀ ਧਰਮ ਦੇ ਨਾਲ ਉਹਨਾਂ ਦੀ ਮੰਨ ਲਓ ਵਿਚਾਰ ਚਰਚਾ ਹੋਈ ਹੋਊਗੀ, ਕਿਸੇ ਵੀ ਇਤਿਹਾਸਕਾਰ ਨੇ ਇਹ ਨਹੀਂ ਕਿਹਾ ਵੀ ਸਾਨੂੰ ਬਾਬੇ ਨਾਨਕ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਜਾਂ ਮੰਨ ਲਓ ਸਾਡੇ ਗੁਰੂਆਂ ਨੇ, ਕਿ ਵੀ ਭਾਈ ਇਸ ਧਰਮ ਦੇ ਗੁਰੂਆਂ ਨੇ ਸਾਡੇ ਮੰਨ ਲਓ ਸਾਡੇ ਪਰਿਵਾਰ ਨੂੰ ਟਾਰਗੇਟ ਕੀਤਾ ਜਾਂ ਭਾਈ ਕੁਛ ਕੀਤਾ। ਪਰ ਹਮੇਸ਼ਾ ਇਹੀ ਆਉਂਦਾ ਵੀ ਸਿੱਖ ਜਿਹੜੇ ਭਾਈ ਉਹ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਸੀ, ਉਹ ਹਿਫਾਜ਼ਤ ਕਰਦੇ ਸੀਗੇ, ਉਹ ਰਾਖੇ ਸੀਗੇ ਹਰੇਕ ਧਰਮ ਦੇ ਹਨਾ। ਸੋ ਪਰ ਜਦੋਂ ਅੱਜ ਮੈਂ ਯਾਰ ਉਹ ਦੇਖਿਆ ਹਨਾ, ਤੇ ਮੈਂ ਯਾਰ ਮੈਨੂੰ ਲੱਗਾ ਯਾਰ ਵੀ ਉਹ ਮੇਰੀ ਭੈਣ ਨੂੰ ਗਾਲਾਂ ਕੱਢ ਰਹੇ ਆ, ਉਹ ਫਲੌਪ ਯੂਟਿਊਬਰ ਦੀ ਭੈਣ ਨਹੀਂ, ਉਹ ਮੇਰੀ ਵੀ ਭੈਣ ਆ। ਉਹ ਜਿਹੜੀ ਉਹਦੀ ਫਲੌਪ ਯੂਟਿਊਬਰ ਦੀ ਮਾਂ, ਉਹ ਮੇਰੀ ਵੀ ਮਾਂ ਆ ਯਾਰ। ਯਾਰ ਮੈਂ ਹੈਰਾਨ ਰਹਿ ਗਿਆ ਯਾਰ ਵੀ ਇੰਨੀਆਂ ਗੰਦੀਆਂ ਗਾਲਾਂ ਤੁਸੀਂ ਕੱਢ ਰਹੇ ਆ, ਉਸ ਵਿਚਾਰੀ ਭੈਣ ਨੂੰ ਕੀ ਪਤਾ ਇਹ ਗੱਲ ਦਾ, ਉਸ ਪਰਿਵਾਰ ਨੂੰ ਕੀ ਪਤਾ। ਈਵਨ ਕਿ ਉਹ ਛੋਟਾ ਹੀ ਉਮਰ ਦਾ ਮੁੰਡਾ ਯਾਰ, ਉਹ ਵਿਚਾਰਾ ਆਪਦੀ ਗਲਤੀ ਵੀ ਮੰਨ ਗਿਆ। ਚਲੋ ਯਾਰ ਕਿੱਡੀ ਵੱਡੀ ਗੱਲ ਆ। ਮੈਨੂੰ ਇਹ ਲੱਗਦਾ ਸੀ ਯਾਰ ਗਲਤੀ ਮੰਨਣ ਵਾਲੇ ਬੰਦੇ ਨੂੰ ਨਾ ਸਾਨੂੰ ਆਪਦੇ ਉਹ ਹਿੱਕ ਨਾਲ ਲਾ ਲੈਣਾ ਚਾਹੀਦਾ, ਉਹ ਬਹੁਤ ਚੰਗਾ ਇਨਸਾਨ ਹੋਊਗਾ ਹਨਾ ਜਿਹੜਾ ਆਪਦੀ ਗਲਤੀ ਮੰਨਦਾ। ਚਲੋ ਖੈਰ ਆ ਵੀ ਉਹ ਮੁੰਡੇ ਦਾ ਵਧੀਆ ਉਹ ਉਹਨੇ ਗਲਤੀ ਮੰਨ ਲਈ ਹਨਾ, ਮੈਨੂੰ ਬਹੁਤ ਵਧੀਆ ਫੀਲ ਹੋਇਆ। ਮੈਂ ਕਿਹਾ ਚਲੋ ਯਾਰ ਉਹਦੇ ਤੋਂ ਹੋਈ ਵੀ ਗਲਤੀ, ਉਹ ਮੁੰਡੇ ਨੇ ਗਲਤੀ ਮੰਨ ਲਈ, ਓਕੇ ਆ।
ਹੁਣ ਆਉਣੇ ਆ ਗੱਲ ਤੇ ਵੀ ਜਿਹੜੀ ਕੱਟੜਤਾ, ਮੈਂ ਇਹਦੇ ਵਿੱਚ ਨਵਦੀਪ ਬਰਾੜ ਵੀਰ ਉਹ ਸਿੱਖੀ ਸਰੂਪ ਚ ਆ, ਹਨਾ, ਮੈਂ ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲ ਕਰੂੰਗਾ, ਹਨਾ। ਦੋਸਤੋ, ਕੱਟੜਤਾ ਤੁਹਾਨੂੰ ਪਤਾ ਵੀ ਸਾਡੇ ਆਮ ਲੋਕਾਂ ਨੂੰ ਜਿਹੜੀਆਂ ਤੁਸੀਂ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਆ, ਹਨਾ, ਜਾਂ ਕੋਈ ਨਿੱਕੀ ਜਿਹੀ ਗਲਤੀ ਹੁੰਦੀ ਆ ਤੇ ਉਹ ਕਿੰਨਾ ਉਹ ਮੰਨ ਲਓ ਗਲਤ ਪ੍ਰਚਾਰ ਉਹਦਾ ਹੋ ਰਿਹਾ, ਹਨਾ। ਤੁਸੀਂ ਤਾਂ ਗਾਲਾਂ ਕੱਢ ਕੇ ਫੇਰ ਉਹ ਆਪਦੇ ਕੋਈ ਕੰਮ ਧੰਦੇ ਲੱਗ ਜਾਂਦੇ ਆ, ਪਰ ਜਿਨ੍ਹਾਂ ਲੋਕਾਂ ਨੂੰ ਤੁਸੀਂ ਗਾਲਾਂ ਕੱਢੀਆਂ ਹੁੰਦੀਆਂ, ਜਾਂ ਮੰਨ ਲਓ ਜਿਵੇਂ ਹੁਣ flopyoutuber, ਉਹ ਮੁੰਡੇ ਦਾ ਨਾ ਤੁਸੀਂ ਚਿਹਰਾ ਦੇਖਿਓ ਜਿਹੜੀ ਚ ਉਹ ਮਾਫੀ ਮੰਗਦਾ, ਉਹ ਮੁੰਡਾ ਯਾਰ ਇੰਨਾ ਕੁ ਉਹ ਚੰਗਾ ਮੁੰਡਾ, ਹਨਾ। ਮੇਰੀ ਉਹਦੇ ਨਾਲ ਵੀ ਗੱਲ ਹੋਈ ਤੇ ਹੋਰ ਵੀ ਉਹਨਾਂ ਦੇ ਜਿਹੜੇ ਆਲੇ ਦੁਆਲੇ ਦੇ ਮੰਨ ਲਓ ਪਿੰਡ ਦੇ ਉਹਦੇ ਸੀਗੇ, ਮੇਰੀ ਉਹਨਾਂ ਨਾਲ ਵੀ ਗੱਲ ਹੋਈ। ਉਹਨਾਂ ਸਾਰਿਆਂ ਬੰਦਿਆਂ ਨੇ ਬਹੁਤ ਵਧੀਆ ਉਹਦੇ ਲਈ ਆਖਿਆ ਕਿ ਯਾਰ ਬਾਈ ਬਹੁਤ ਵਧੀਆ ਇਨਸਾਨ ਆ, ਵੀ ਇਹਦਾ ਇੱਕ ਗੋਰਾ ਮਿੱਤਰ ਵੀ ਆਇਆ ਸੀਗਾ ਤੇ ਉਹਨੂੰ ਵੀ ਇਹ ਦਰਬਾਰ ਸਾਹਿਬ ਉਹ ਲੈ ਕੇ ਗਿਆ, ਹਨਾ। ਤੇ ਹੋਰ ਵੀ ਜਿਹੜੇ ਗੁਪਤ ਦਾਨ ਵਗੈਰਾ ਇਹ ਬਹੁਤ ਕਰਦਾ ਰਹਿੰਦਾ, ਵੀ ਸ਼ੋਅ ਆਫ ਦੇ ਵਿੱਚ ਨਹੀਂ ਉਹ ਜਿਹੜਾ ਪੈਂਦਾ, ਹਨਾ। ਤੇ ਚਲੋ ਆਪਾਂ ਅੱਗੇ ਗੱਲ ਕਰਦੇ ਹਾਂ। ਕੱਟੜਤਾ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਤਾਂ ਜਿਹੜੀ ਟਿਕਟੌਕ ਨਹੀਂ ਚੱਲਦੀ। ਆਹ ਦੋ ਆਹ ਤੁਸੀਂ ਫੋਟੋਆਂ ਦੇਖ ਲਓ, ਇਹ ਟਿਕਟੌਕ ਤੇ ਆ ਕਿਉਂਕਿ ਪ੍ਰਦੇਸਾਂ 'ਚ ਟਿਕਟੌਕ ਚੱਲਦੀ ਆ। ਜਿਹੜੇ ਮੰਨ ਲਓ ਇਹ ਦੋ ਬੰਦਿਆਂ ਨੇ ਨਾ ਪਾਕਿਸਤਾਨੀ ਕਿਸੇ ਵੀਰਾਂ ਨੂੰ, ਕਿਸੇ ਉਹਨਾਂ ਦੇ ਧਰਮ ਦੇ, ਹਨਾ, ਜਿਹੜੇ ਪੈਰੋਕਾਰ ਹੋਣਗੇ, ਉਹਨਾਂ ਨੂੰ ਗਲਤ ਬੋਲਤਾ, ਉਹਨਾਂ ਨੂੰ ਗਲਤ ਬੋਲਤਾ ਬਾਈ। ਉਹਨਾਂ ਨੇ ਨਾ ਫਿਰ ਹੁਣ ਇੱਕ ਆਹ ਫੋਟੋ ਦੇਖ ਲਿਓ, ਆਹ ਇਸ ਬੰਦੇ ਦਾ ਨਾਂ ਗੌਂਦਰ ਗੌਂਦਰ ਆ। ਇਸ ਬੰਦੇ ਨੇ ਨਾ ਸੰਤ ਜਰਨੈਲ ਸਿੰਘ ਸਾਡੇ ਭਿੰਡਰਾਂ ਵਾਲਿਆਂ ਬਾਰੇ ਇੰਨਾ ਕੁ ਗਲਤ ਬੋਲਿਆ ਯਾਰ, ਤੇ ਯਾਰ ਅੱਖਾਂ 'ਚੋਂ ਨਾ ਰੋਣ ਨਿਕਲਦਾ ਵੀ ਜੇ ਕਿਤੇ ਉਹ ਟਿਕਟੌਕ ਤੇ ਵੀਡੀਓ ਚੱਲਦੇ ਆ, ਕੋਈ ਦੋਸਤ ਮਿੱਤਰ ਤੁਸੀਂ ਜ਼ਰੂਰ ਕਿਸੇ ਤੋਂ ਮੰਗਾ ਕੇ ਉਹ ਡਾਊਨਲੋਡ ਕਰਕੇ ਤੁਹਾਨੂੰ ਭੇਜ ਦੂਗਾ, ਜ਼ਰੂਰ ਮੰਗਾਇਓ। ਉਹ ਕਿਹਨੇ ਉਹ ਮੰਨ ਲਾ ਇਹਦੀ ਗਲਤੀ ਕਿਹਦੀ ਆ ਵੀ ਸਾਡੇ ਤੇ ਉਹ ਜਿਹੜਾ ਉਹਨਾਂ ਨੇ ਵਾਰ ਕੀਤਾ ਦੁਬਾਰਾ ਸਾਡੇ ਗੁਰੂਆਂ ਨੂੰ ਗਲਤ ਬੋਲਿਆ, ਕਿਹਦੀ ਗਲਤੀ ਆ? ਉਹ ਜਿਹੜੇ ਦੋ ਆ ਬੰਦੇ ਕੱਟੜ ਆ, ਇਹਨਾਂ ਬੰਦਿਆਂ ਨੇ ਉਹ ਤੋਰਾ ਚਲਾਇਆ ਸੀਗਾ। ਇਹਨਾਂ ਨੇ ਸਾਡੇ ਗੁਰੂਆਂ ਨੂੰ ਵੀ ਗਲਤ ਬੁਲਾਇਆ ਇਹ ਬੰਦਿਆਂ ਨੇ, ਤੇ ਇਹ ਬੰਦਿਆਂ ਨੇ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀ ਗਲਤ ਬੁਲਾਇਆ। ਹੁਣ ਅਸੀਂ ਕਿਉਂ ਕਿਸੇ ਨੂੰ ਉਹ ਗਲਤ ਬੋਲਦੇ ਆ? ਚਲੋ ਇਹ ਤਾਂ ਇੱਕ ਇਹ ਉਦਾਹਰਨ ਹੋ ਗਈ ਵੀ ਭਾਈ ਅਸੀਂ ਆਪ ਹੀ ਜਿਹੜਾ ਕੱਟੜਤਾ ਵਧਾ ਰਹੇ ਹਾਂ ਕਿਸੇ ਨੂੰ, ਜੇ ਅਸੀਂ ਗਲਤ ਬੋਲਾਂਗੇ ਤਾਂ ਅਗਲਾ ਵੀ ਭਾਈ ਤੁਹਾਡੇ ਉਹ ਬੋਲੂਗਾ। ਹੁਣ ਤੁਸੀਂ ਦੋਸਤੋ ਸੋਸ਼ਲ ਮੀਡੀਆ ਤੇ ਦੇਖਦੇ ਆ, ਮੈਂ ਕਿਸੇ ਦਾ ਵੀ ਉਹ ਸਬਸਕ੍ਰਾਈਬਰ ਨਹੀਂਗਾ ਜਾਂ ਕੁਝ ਵੀ ਨਹੀਂਗਾ। ਮੈਂ ਦੇਖਦਾ ਰਹਿੰਦਾ ਹੁੰਦਾ ਕਿ ਯਾਰ ਜੇ ਇਧਰਲੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪਾਸੇ ਕੋਈ ਕਿਸੇ ਨੂੰ ਗਾਲਾਂ ਕੱਢ ਰਿਹਾ ਜਾਂ ਕੋਈ ਕਿਸੇ ਨੂੰ ਵੱਧ ਰਿਹਾ ਨਾ, ਮੇਰਾ ਮਕਸਦ ਸਿਰਫ ਤੁਹਾਨੂੰ ਦਿਖਾਉਣਾ ਹੀ ਆ ਦੋਸਤੋ। ਅੱਜ ਤੋਂ ਤੁਸੀਂ 3 ਸਾਲ ਪਿੱਛੇ ਚਲੇ ਜਾਓ, 3 ਸਾਲ ਪਿੱਛੇ ਚਲੇ ਜਾਓ, ਉਹਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਵੀ ਹਰਨੇਕ ਸਿੰਘ ਨਿਊਜ਼ੀਲੈਂਡ ਤੇ ਰਣਜੀਤ ਸਿੰਘ ਢੰਡੇ ਵਾਲਾ, ਇਹਨਾਂ ਲੋਕਾਂ ਨੂੰ ਬਹੁਤ ਨਾ ਲੋਕੀ ਘੱਟ ਸੁਣਦੇ ਸੀਗੇ।
ਇਹ ਗੱਲ ਨੋਟ ਕਰ ਲਿਓ, ਬਹੁਤ ਲੋਕੀ ਘੱਟ ਸੁਣਦੇ ਸੀ, ਪਰ ਅੱਜ ਜਿਵੇਂ ਜਿਵੇਂ ਕੱਟੜਤਾ ਵਧੀ ਜਾ ਰਹੀ ਹੈ, ਲੋਕੀ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਆ ਹਨਾ, ਉਹ ਸੰਸਥਾਵਾਂ ਨਹੀਂ ਕੱਢ ਰਹੀਆਂ, ਉਹ ਲੋਕੀ ਜਿਹੜੇ ਆਮ ਘਰਾਂ 'ਚ ਬੈਠੇ ਨਾ, ਉਹ ਸਾਰਿਆਂ ਦੀ ਆਪਦੀ ਆਪਦੀ ਸਮਝ ਆ, ਉਹ ਸਾਰਿਆਂ ਨੂੰ ਆਜ਼ਾਦੀ ਆ। ਉਹ ਉਵੇਂ ਉਵੇਂ ਮੈਂ ਇੱਕ ਦਿਨ ਮੈਂ 3 ਸਾਲਾਂ ਬਾਅਦ ਮੈਂ ਕਿਹਾ ਦੇਖੀਏ ਤਾਂ ਸਹੀ ਵੀ ਹੁਣ ਕੀ ਉਹ ਜਿਹੜਾ ਹਿਸਾਬ ਕਿਤਾਬ ਆ ਹਨਾ। ਤੇ ਉਹ ਦੋਸਤੋ ਉਹਦੇ ਵਿੱਚ ਨਾ ਮੰਨ ਲਓ ਜਿਹੜੇ ਉਹਨਾਂ ਦੇ ਵਿਊ ਉਹਨਾਂ ਦੇ ਬਹੁਤ ਅੱਪ ਜਾ ਰਹੇ ਸੀਗੇ, ਉਧਰੋਂ ਢੱਡਰੀਆਂ ਵਾਲੇ ਦੇ ਵਿਊ ਅੱਪ ਜਾ ਰਹੇ ਸੀ ਹਨਾ। ਯਾਰ ਮੈਂ ਸੋਚਣ ਲੱਗ ਗਿਆ ਵੀ ਲੋਕੀ ਚੁੱਪਚਾਪ ਆ ਜਿਹੜੇ ਉਹ ਇਹਨਾਂ ਨੂੰ ਸੁਣ ਰਹੇ, ਇਹਨਾਂ ਦੋਨਾਂ ਨੂੰ ਹਨਾ। ਮੈਂ ਕਿਹਾ ਯਾਰ ਮੈਂ ਕਾਰਨ ਕੀ ਆ ਇਹ, ਵੀ ਕੀ ਕਾਰਨ ਹੋ ਸਕਦਾ ਇਹ ਵੀ ਜਿਹੜੇ ਉਹ ਇਦਾਂ ਸੁਣ ਰਹੇ ਆ ਹਨਾ। ਮੈਂ ਜਦੋਂ ਕਾਰਨ ਲੱਭੇ, ਉਹਦੇ ਵਿੱਚ ਵੀ ਜਿਹੜੇ ਲੋਕ ਆ ਸਾਡੇ ਉਹ ਹੁਣ ਦੋਸਤੋ ਸ਼ਾਂਤੀ ਚਾਹੁੰਦੇ ਆ, ਲੋਕ ਜਿਹੜੇ ਉਹ ਅੱਗੇ ਪੀਸਫੁਲ ਭਾਲਦੇ ਆ ਹਨਾ, ਉਹਨਾਂ ਕਰਕੇ ਇਹ ਹਰਨੇਕ ਸਿੰਘ ਨਿਊਜ਼ੀਲੈਂਡ ਤੇ ਜਿਹੜੇ ਇਹ ਢੱਡਰੀਆਂ ਵਾਲੇ ਆ, ਇਹਨਾਂ ਦਾ ਜਿਹੜਾ ਉਹ ਇਹਨਾਂ ਨੂੰ ਲੋਕ ਜਿਹੜੇ ਇਹਨਾਂ ਦੇ ਪਿੱਛੇ ਉਹ ਲੱਗਦੇ ਜਾਂਦੇ ਆ। ਤੁਸੀਂ ਆਮ ਹੀ ਮੇਰੀ ਗੱਲ ਤੇ ਨਾ ਯਕੀਨ ਕਰਿਓ, ਤੁਸੀਂ ਆਪ ਖੁਦ ਇਹ ਚੀਜ਼ ਤੇ ਸਰਚ ਕਰਿਓ, ਹਰਨੇਕ ਸਿੰਘ ਨਿਊਜ਼ੀਲੈਂਡ ਦੇ ਪਿਛਲੇ ਵੀ ਉਹ ਜਿਹੜੇ ਕੋਈ 4-5 ਸਾਲ ਤੋਂ, ਮੈਨੂੰ ਨਹੀਂ ਪਤਾ ਕਦੋਂ ਤੱਕ ਉਹ ਚੈਨਲ ਚਲਾਉਂਦੇ ਆ, ਤੇ ਨਾ ਢੱਡਰੀਆਂ ਵਾਲੇ ਬਾਰੇ। ਆਪਾਂ ਸਿਰਫ ਜਿਹੜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਉਹਨਾਂ ਤੋਂ ਸੇਧ ਲੈਣ ਵਾਲੇ, ਜੋ ਉਹਦੇ 'ਚ ਲਿਖਿਆ ਉਹਦੀ ਜ਼ਿੰਦਗੀ 'ਚ ਲਾਗੂ ਕਰਕੇ ਆਪਦੀ ਜ਼ਿੰਦਗੀ ਨੂੰ ਵਧੀਆ ਜ਼ਿੰਦਗੀ ਨਾਲ ਜਿਉ ਰਹੇ ਆ, ਵਧੀਆ ਜ਼ਿੰਦਗੀ 'ਚ ਲਾਗੂ ਕਰਕੇ। ਮੈਂ ਹੈਰਾਨ ਰਹਿ ਗਿਆ ਯਾਰ, ਮੈਂ ਕਿਹਾ ਕਮਾਲ ਹੋ ਗਈ ਹਨਾ ਵੀ ਯਾਰ ਵੀ ਇੰਨਾ ਕੁਛ ਇਹ ਹੋਈ ਜਾਂਦਾ ਵੀ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਉਹ ਧਿਆਨ ਕਿਉਂ ਨਹੀਂ ਦਿੰਦੀਆਂ। ਫਿਰ ਇਹਦੇ 'ਚ ਤੁਸੀਂ ਇੱਕ ਚੀਜ਼ ਨੋਟ ਕਰਿਓ, ਮਾਝੇ ਦੇ ਵਿੱਚ, ਮਾਝੇ ਨੂੰ ਆਪਾਂ ਸਿੱਖੀ ਦਾ ਉਹ ਗੜ੍ਹ ਕਹਿੰਦੇ ਆ, ਪਰ ਉੱਥੇ ਜਿਹੜਾ ਕ੍ਰਿਸਚਨਾਂ ਦਾ ਉਹ ਬਹੁਤ ਵੱਡਾ ਜਿਹੜਾ ਉਹ ਇਕੱਠ ਹੋਇਆ, ਬਹੁਤ ਜ਼ਿਆਦਾ ਵੱਡਾ, ਤੁਸੀਂ ਆਮ ਹੀ ਉਹ ਵੀਡੀਓ 'ਚ ਦੇਖਿਆ ਹੋਊਗਾ। ਮਾਝੇ ਦੇ ਗੜ੍ਹ 'ਚ ਜਿੱਥੋਂ ਆਪਾਂ ਜਿਸ ਨੂੰ ਆਪਾਂ ਸਿੱਖੀ ਦਾ ਧੁਰਾ ਕਹਿੰਦੇ ਹੁੰਦੇ ਸੀ, ਉਸ ਮੰਨ ਲਓ ਧੁਰੇ 'ਚ ਐਡਾ ਵੱਡਾ ਇਕੱਠ ਹੋਣਾ ਉਹ ਖਾਲਾ ਜੀ ਦਾ ਵਾੜਾ ਨਹੀਂਗਾ। ਤੇ ਜਿੱਥੇ SGPC ਤੇ ਮੰਨ ਲਓ ਦਰਬਾਰ ਸਾਹਿਬ ਆ ਹਨਾ, ਹੋਰ ਕਿੰਨੀਆਂ ਉੱਥੇ ਜਿਹੜੀਆਂ ਇਤਿਹਾਸਕ ਜਗ੍ਹਾ, ਤੁਸੀਂ ਇਹ ਦੇਖ ਲਓ ਵੀ ਸਾਡੇ ਦੋਸਤੋ ਇੱਕ ਦੂਜੇ ਨਾਲ ਪਾੜਾ ਪੈਣ ਕਰਕੇ ਅਸੀਂ ਸਿੱਖ ਹੀ ਸਿੱਖ ਦਾ ਦੁਸ਼ਮਣ ਬਣਿਆ ਫਿਰਦਾ ਹਨਾ, ਕਿਸੇ ਤੋਂ ਮਾੜੀ ਜਿਹੀ ਗਲਤੀ ਹੋ ਜਾਂਦੀ ਹੈ ਤੇ ਕਿਵੇਂ ਅਸੀਂ ਦੋਸਤੋ ਇੱਕ ਦੂਜੇ ਦੀ ਉਹਦੀ ਕਿਰਦਾਰ ਕੁਸ਼ੀ ਕਰਦੇ, ਉਹਦੇ ਪਰਿਵਾਰ ਤੇ ਜਾਂਦੇ ਆ ਹਨਾ। ਸੋ ਭਾਈ ਇਹਦਾ ਫਾਇਦਾ ਜਿਹੜਾ ਕੌਣ ਉਠਾਉਂਦਾ? ਇਹਦਾ ਫਾਇਦਾ ਜਿਹੜੇ ਉਲਟ ਵਿਚਾਰਧਾਰਾ ਵਾਲੇ ਆ ਹਨਾ, ਉਹਨਾਂ ਨੂੰ ਜਿਹੜਾ ਇਹ ਫਾਇਦਾ ਇਹਦਾ ਪਹੁੰਚਦਾ। ਮੇਰਾ ਮਕਸਦ ਇਹ ਸੀਗਾ ਦੋਸਤੋ ਗੱਲ ਕਰਨ ਦਾ। ਸੋ ਚਲੋ ਹੁਣ ਗੱਲ ਕਰਦੇ ਆਂ ਵੀ ਅਸੀਂ ਜਿਹੜੀ ਮੈਨੂੰ ਲੱਗਦਾ ਹੁੰਦਾ ਵੀ ਜਿਹੜੀ ਉਹ ਸਿੱਖੀ ਆ ਹਨਾ, ਉਹ ਅਸੀਂ ਸੋਸ਼ਲ ਮੀਡੀਆ ਤੇ ਹੀ ਰਹਿ ਗਈ। ਆ ਇੱਕ ਬਜ਼ੁਰਗ ਦੀ ਆ ਫੋਟੋ ਦੇਖਿਓ, ਅੱਜ ਹੀ ਮੈਂ ਇਹ ਸੁਬਾਹ ਦੇਖੀ ਆ। ਇਹ ਬਜ਼ੁਰਗ ਹੈਂਡੀਕੈਪਡ ਆ ਤੇ ਗੁਰੂ ਘਰ ਦੇ ਵਿੱਚ ਹਨਾ ਸੇਵਾ ਕਰਦੇ, ਮੈਨੂੰ ਲੱਗਦਾ ਪਾਠੀ ਸਿੰਘਾਂ ਦੀ ਹਨਾ, ਪਾਠੀ ਸਿੰਘ ਦੀ ਸੇਵਾ ਕਰਦੇ ਤੇ ਹੈਂਡੀਕੈਪਡ ਆ। ਤੇ ਸੁਬਾਹ ਮੈਨੂੰ ਲੱਗਦਾ ਕਿਤੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਹੋਊਗਾ। ਤੇ ਸਿਰਫ ਇਕੱਲੇ ਇਹ ਰਾਗੀ ਸਿੰਘ ਆ, ਪਾਠੀ ਸਿੰਘ ਆ, ਸੌਰੀ ਦੋਸਤੋ। ਤੋ ਕਦੋਂ ਵੇਖ ਲਓ ਵੀ ਸਿੱਖੀ ਇਹ ਇਹੋ ਜਿਹੇ ਬੰਦਿਆਂ 'ਚ ਰਹਿ ਗਈ, ਜਿਹੜੇ ਵੇਖ ਲਓ ਅੰਗਹੀਣ ਵੀ ਆ, ਤੇ ਕਿਵੇਂ ਉਹ ਮੰਨ ਲਓ ਸ਼ਰਧਾ ਉਹਨਾਂ ਦੇ ਅੰਦਰ ਦੇਖੋ ਵੀ ਉਹ ਇਕੱਲੇ ਹੀ ਉਹਨਾਂ ਨੇ ਨਹੀਂ, ਅੱਗੇ ਆਪਾਂ ਦੇਖਦੇ ਸੀਗੇ ਕਈ ਪਿੰਡਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਬੰਦੇ ਜਿਹੜਾ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਸੀਗੇ ਪੂਰੇ ਅਦਬ ਸਤਿਕਾਰ ਨਾਲ, ਤੇ ਉਹ ਜਾਣੀ ਪ੍ਰਕਾਸ਼ ਕਰਦੇ ਸੀ, ਹਨਾ। ਬੜੀ ਖੁਸ਼ੀ ਹੁੰਦੀ ਸੀ ਕਿ ਯਾਰ ਸਿੱਖਾਂ ਦੇ ਵਿੱਚ ਉਹ ਬਹੁਤ ਜ਼ਿਆਦਾ ਸ਼ਰਧਾ, ਹਨਾ, ਤੇ ਬੜੀ ਖੁਸ਼ੀ ਹੁੰਦੀ ਸੀ। ਪਰ ਆਹ ਜਿਹੜੀ ਦੇਖੀ ਹਨਾ ਯਾਰ, ਮੈਂ ਵੀਡੀਓ ਦੇਖੀ, ਪਰ ਆਹ ਤੁਸੀਂ ਫੋਟੋ ਦੇਖ ਲਓ ਤੇ ਯਾਰ ਮੈਨੂੰ ਬੜਾ ਉਹ ਦੁੱਖ ਹੋਇਆ। ਮੈਂ ਕਿਹਾ ਯਾਰ ਵੀ ਅਸੀਂ ਸੋਸ਼ਲ ਮੀਡੀਆ ਤੇ ਤਾਂ ਯਾਰ ਸਿੱਖੀ ਉਹ ਬਹੁਤ ਆ ਵੀ ਲੋਕੀ ਕਿੰਨਾ ਪ੍ਰਚਾਰ ਕਰ ਰਹੇ ਆ, ਤੇ ਪਰ ਜਦੋਂ ਮੈਂ ਇਹ ਫੋਟੋ ਦੇਖੀ ਯਾਰ, ਮੈਂ ਕਿਹਾ ਵੀ ਅਸਲ 'ਚ ਨਿੱਜੀ ਜ਼ਿੰਦਗੀ 'ਚ ਕੁਝ ਵੀ ਨਹੀਂ ਅਸੀਂ ਕਰ ਰਹੇ, ਹਨਾ, ਵੀ ਜਾਂ SGPC ਜਾਂ ਜਿਹੜੀਆਂ ਸਿੱਖ ਸੰਸਥਾਵਾਂ ਮੰਨ ਲਓ ਯਾਰ ਕਿੰਨਾ ਸਾਡੇ ਉਹ ਜਿਹੜੇ ਖਜ਼ਾਨੇ ਭਰਪੂਰ ਆ, ਹਨਾ, ਵੀ ਅਸੀਂ ਕਿਉਂ ਨਹੀਂ ਸਿੱਖੀ ਦਾ ਪ੍ਰਚਾਰ ਕਰ ਰਹੇ। ਸੋ ਆਮ ਦੋਸਤੋ ਲੋਕਾਂ ਨੂੰ ਮੇਰੀ, ਦੋਸਤੋ ਤੁਹਾਨੂੰ ਜੋ ਤੁਸੀਂ ਗਾਲਾਂ ਵੀ ਕੱਢਣੀਆਂ ਹਨਾ, ਚਾਹੇ ਤੁਸੀਂ ਮੈਨੂੰ ਵੀ ਕੱਢਣੀਆਂ, ਪਰ ਮੈਂ ਤੁਹਾਨੂੰ ਦੋਸਤੋ ਜਾਣੀ ਦੀ ਇਹ ਚੀਜ਼ ਦਿਖਾਈ ਆ, ਮੇਰਾ ਇਹਦੇ 'ਚ ਮੈਂ ਕਿਸੇ ਦੀ ਕੋਈ ਚੀਜ਼ ਨਹੀਂ ਉਹ ਚੱਕੀ ਹਨਾ, ਨਾ ਮੈਂ ਕੰਟਰੋਵਰਸੀ ਦਾ ਹਿੱਸਾ, ਨਾ ਮੈਨੂੰ ਕੋਈ ਕੰਟਰੋਵਰਸੀ ਦੀ ਲੋੜ ਆ। ਸੋ ਮੇਰਾ ਮਕਸਦ ਇਹੀ ਸੀਗਾ ਕਿ ਦੋਸਤੋ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਵਾਰੀ ਆਪਦੇ ਹੱਥੀਂ ਪੜ੍ਹ ਕੇ ਹਨਾ ਉਹ ਦੇਖੀਏ, ਤੇ ਅਸੀਂ ਸੋਸ਼ਲ ਮੀਡੀਆ ਤੇ ਮੈਂ ਕਹਿੰਦਾ ਵੀ ਤੁਸੀਂ ਮੇਰੀ ਵੀਡੀਓ ਤੇ ਵੀ ਜਿਹੜਾ ਯਕੀਨ ਨਾ ਕਰਿਓ, ਜਿਹੜੀਆਂ ਮੈਂ ਗੱਲਾਂ ਤੁਹਾਡੇ ਮੂਹਰੇ ਤੱਥ ਰੱਖੇ ਆ ਹਨਾ, ਇਹਨਾਂ ਨੂੰ ਤੁਸੀਂ ਖੁਦ ਇਨਵੈਸਟੀਗੇਟ ਕਰਿਓ ਹਨਾ। ਤੇ ਜੇ ਤੁਹਾਨੂੰ ਲੱਗੇ ਵੀ ਯਾਰ ਮੈਂ ਗਲਤ ਜਿਹੜੀਆਂ ਤੁਹਾਨੂੰ ਗੱਲਾਂ ਕਹੀਆਂ ਹਨਾ, ਤੇ ਫਿਰ ਜ਼ਰੂਰ ਮੈਨੂੰ ਇੱਥੇ ਤੁਸੀਂ ਗਲਤ ਕਮੈਂਟ ਕਰਿਓ, ਮੈਂ ਉਹਦੇ 'ਚ ਕੁਝ ਨਹੀਂ ਕਹਿੰਦਾ ਗਾ ਹਨਾ। ਤੁਹਾਡਾ ਹੱਕ ਬਣਦਾ ਜੇ ਮੈਂ ਗੱਲਾਂ ਗਲਤ ਕਹੀਆਂ ਜਾਂ ਕੋਈ ਗਲਤ ਸਬੂਤ ਰੱਖੇ ਹੋਣਗੇ ਹਨਾ। ਜੇ ਕੋਈ ਤੁਹਾਡੇ ਦੋਸਤ ਮਿੱਤਰ ਬਾਹਰ ਵੀ ਰਹਿੰਦੇ ਆ, ਜਿਹੜੀ ਮੈਂ ਤੁਹਾਨੂੰ ਟਿਕਟੌਕ ਵਾਲੀ ਗੱਲ ਦੱਸੀ ਵੀ ਸਾਡੇ ਸੰਤਾਂ ਨੂੰ ਜਿਹੜਾ ਉਹ ਗਲਤ ਬੋਲੇ ਹਨਾ, ਬਹੁਤ ਜ਼ਿਆਦਾ ਗਲਤ ਬੋਲੇ, ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾ ਕੇ ਯਾਰ ਉਹ ਗਲਤ ਬੋਲੇ ਹਨਾ, ਪਰ ਉਹ ਸਿਰਫ ਕਾਹਦੇ ਕਰਕੇ? ਕੱਟੜਤਾ ਕਰਕੇ। ਸਾਨੂੰ ਕੀ ਲੋੜ ਆ ਕਿਸੇ ਦੇ ਧਰਮ ਤੇ ਉਹ ਇਹ ਜਿਹੜੇ ਦੋ ਬੰਦੇ ਇਹ ਵੀ ਬਾਹਰ ਹੀ ਰਹਿੰਦੇ ਆ, ਇੱਕ ਦੇ ਤਾਂ ਪੱਕੇ ਹੀ ਹੈੱਡਫੋਨ ਜੇ ਲਾਏ ਹੁੰਦੇ ਆ, ਤੇ ਇੱਕ ਬੰਦਾ ਇੰਗਲੈਂਡ 'ਚ ਰਹਿੰਦਾ ਸ਼ਾਇਦ ਕੋਈ, ਮੈਨੂੰ ਪੱਕਾ ਨਹੀਂ ਪਤਾ ਗਾ, ਯੂਰਪ 'ਚ ਰਹਿੰਦਾ। ਤੇ ਯਾਰ ਮੈਨੂੰ ਬੜਾ ਉਹ ਹੋਇਆ ਯਾਰ, ਤੁਸੀਂ ਆਪਦੇ ਚੈਨਲ ਚਲਾਉਣ ਕਰਕੇ ਯਾਰ ਕੁਛ ਆਹ ਤੁਸੀਂ ਆਪਦੀਆਂ ਟਿਕਟੌਕ ਤੋਂ ਪੈਸੇ ਕਮਾਉਣ ਲਈ ਤੁਸੀਂ ਸਾਡੇ ਗੁਰੂਆਂ ਦਾ ਵੀ ਨਿਰਾਦਰ ਕਰਾ ਰਹੇ ਆ। ਯਾਰ ਮੈਂ ਹੈਰਾਨ ਰਹਿ ਗਿਆ। ਫਿਰ ਕੁਛ ਜਿਹੜੇ ਆਹ ਮੁੰਡਾ ਯੂਟਿਊਬਰ ਸੀਗਾ, ਆਹ ਫਲੌਪ ਮੁੰਡਾ, ਉਹਦੇ ਨਾ ਉਹਦੇ ਚਲੋ ਇੱਕ ਵਾਰੀ ਉਹ ਮੁੰਡੇ ਨੇ ਮਾਫੀ ਮੰਗ ਲਈ। ਨਵਦੀਪ ਬਰਾੜ ਦੀ ਮੈਂ ਆਪਾਂ ਗੱਲ ਕਰਦਾ, ਮੈਂ ਯਾਰ ਮੁੰਡੇ ਦਾ ਸਤਿਕਾਰ ਕਰਦਾ, ਵੀ ਵਧੀਆ ਯਾਰ ਸਿੱਖੀ ਸਰੂਪ ਦੇ ਵਿੱਚ ਇਹ ਮੁੰਡਾ ਨਾ ਉਹ ਕਰ ਰਿਹਾ ਹਨਾ, ਵੀ ਪ੍ਰਚਾਰ ਕਰ ਰਿਹਾ। ਪਰ ਨਵਦੀਪ ਵੀਰ ਨੂੰ ਮੈਂ ਬੇਨਤੀ ਕਰਦਾ ਹਨਾ, ਨਵਦੀਪ ਵੀਰ ਉਹ ਵੀ ਆਪਣਾ ਭਰਾ ਹੀ ਆ ਹਨਾ, ਆਪਦੇ ਨਿੱਕੇ ਭਰਾਵਾਂ ਤੋਂ ਗਲਤੀਆਂ ਹੋ ਜਾਂਦੀਆਂ। ਬ੍ਰਦਰ, ਜੇ ਤੂੰ ਅੱਜ ਇਸ ਚੀਜ਼ ਦਾ ਫਾਇਦਾ ਉਠਾਇਆ ਨਾ, ਵੀ ਉਹਨੂੰ ਦੱਸਿਆ ਹਨਾ ਵੀ ਯਾਰ ਵੀ ਇਹਨੂੰ ਨਹੀਂ ਪਤਾ ਜਾਂ ਹਨਾ ਕੁਛ, ਬ੍ਰਦਰ ਇਹ ਟਾਈਮ ਸੋਸ਼ਲ ਮੀਡੀਆ ਕਿਸੇ ਦਾ ਸਕਾ ਨਹੀਂਗਾ ਵੀਰੇ, ਕਿਸੇ ਦੇ ਸਕੇ ਨਹੀਂ। ਮੰਨ ਲਾ ਤੈਨੂੰ ਲੱਗਦਾ ਨਾ ਵੀ ਸੋਸ਼ਲ ਮੀਡੀਆ ਖਣੀ ਤੂੰ ਸਟਾਰ ਬਣ ਜਾਏਗਾ, ਇੱਥੇ ਤੂੰ ਥੋੜਾ ਜਿਹਾ ਦੇਖੀ ਵੀ ਜਦੋਂ ਕਿਤੇ ਬ੍ਰਦਰ ਤੇਰੇ ਤੋਂ ਵੀ ਗਲਤੀ ਹੋ ਗਈ ਨਾ, ਤੇ ਇਹੀ ਲੋਕਾਂ ਨੇ ਤੈਨੂੰ ਵੀ ਉਹ ਗਾਲਾਂ ਕੱਢਣੀਆਂ। ਸੋ ਮੇਰਾ ਵੀਰ ਭਾਈ, ਤੁਸੀਂ ਇੱਕ ਦੂਜੇ ਨੂੰ ਮੈਂ ਤਾਂ ਕਹਿੰਦਾ ਵੀ ਵਧੀਆ ਵਰਤੋ। ਜੇ ਤੁਹਾਨੂੰ ਲੱਗਦਾ ਨਾ ਵੀ ਅੱਜ ਵੀ ਉਹ ਮੁੰਡੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਹਨਾ, ਤੇ ਵੀਰ ਇਹ ਇੱਕ ਦਿਨ ਤੇਰੇ ਨਾਲ ਵੀ ਹੋਊਗਾ। ਸੋ ਮੇਰਾ ਵੀਰ ਜਿਹੜਾ ਜੇ ਅਸੀਂ ਸਿੱਖੀ ਸਰੂਪ ਦੇ ਵਿੱਚ ਆ ਹਨਾ, ਤੇ ਸਾਨੂੰ ਨਿਮਰਤਾ ਤੇ ਬਹੁਤ ਜਿਹੜਾ ਉਹ ਦਿਮਾਗ ਤੋਂ ਕੰਮ ਲੈਣਾ ਚਾਹੀਦਾ, ਜੋ ਸਾਡੇ ਗੁਰੂ ਸਾਹਿਬ ਨੇ ਤੁਹਾਨੂੰ ਦੱਸਿਆ ਹਨਾ। ਸੋ ਮੇਰਾ ਭਰਾ, ਤੈਨੂੰ ਇਹੀ ਬੇਨਤੀ ਆ ਹਨਾ, ਉਹ ਮੁੰਡੇ ਨੇ ਕਦੇ ਵੀ, <clears throat> ਮੈਂ ਕਿਸੇ ਦੇ ਪੱਖ ਨਹੀਂ ਲੈਂਦਾਗਾ, ਉਹ ਮੁੰਡੇ ਨੇ ਨਾ ਕਦੇ ਵੀ ਕਿਸੇ ਦੀ ਵੀ ਪ੍ਰਮੋਸ਼ਨ ਨਹੀਂ ਕੀਤੀ ਗਈ ਪੈਸੇ ਲੈ ਕੇ, ਠੀਕ ਆ, ਵੀ ਨਹੀਂ ਤਾਂ ਉਹ ਬਹੁਤ ਪੈਸਾ ਉਹ ਬਣਾ ਸਕਦਾ ਸੀ ਹਨਾ। ਤੇ ਬ੍ਰਦਰ ਇੱਕ ਵੀਡੀਓ 'ਚ ਤੂੰ ਖੁਦ ਕਹੀ ਜਾਂਦਾ ਕਿ ਅਸੀਂ ਉੱਥੇ ਜਾਣਾ ਤੇ ਅਸੀਂ ਉੱਥੇ ਜਾਣਾ ਹਨਾ, ਤੇ ਵੀ ਮੈਨੂੰ ਕੋਈ ਫੰਡ ਕਰ ਦਿਓ ਹਨਾ, ਇਹ ਕਰ ਦਿਓ, ਉਹ ਕਰ ਦਿਓ। ਬ੍ਰਦਰ ਇਹ ਸਾਡਾ ਬਿਜ਼ਨਸ ਆ। ਤੂੰ ਜਿਸ ਨੂੰ ਕਹਿੰਦਾ ਨਾ ਕਿ ਮੈਂ ਸੇਵਾ ਕਰਦਾ, ਨਹੀਂ ਨਹੀਂ ਵੀਰ ਮੇਰਿਆ, ਇਹ ਤੇਰਾ ਬਿਜ਼ਨਸ ਆ, ਠੀਕ ਆ। ਉਹ ਫਲੌਪ ਯੂਟਿਊਬਰ ਦਾ ਵੀ ਬਿਜ਼ਨਸ ਆ। ਜੇ ਮੈਂ ਅੱਜ ਬੈਠਾ, ਮੈਨੂੰ ਵੀਰੇ ਇਹਦੇ ਤੱਕ ਕੋਈ ਨਹੀਂ, ਜਾਂ ਤੁਸੀਂ ਮੰਨ ਕੇ ਚੱਲੋ ਮੇਰਾ ਵੀ ਬਿਜ਼ਨਸ ਆ ਇਹ। ਹੁਣ ਜਿਹੜੀ ਮੈਂ ਗੱਲ ਕਰਦਾ, ਗੱਲ ਮੈਂ ਕਰਦਾ ਦੋਸਤੋ ਇਹ ਕਿ ਭਾਈ ਜੇ ਤੁਸੀਂ ਸੋਚਦੇ ਆ ਵੀ ਇਹ ਤੁਹਾਡਾ ਕੁਛ ਸਵਾਰ ਜਾਣਗੇ, ਇਹ ਬ੍ਰਦਰ ਨਕਲੀ ਦੁਨੀਆ, ਇਹ ਬਿਲਕੁਲ ਨਕਲੀ ਦੁਨੀਆ, ਇਹਨਾਂ ਤੇ ਯਕੀਨ ਨਾ ਕਰੋ। ਜਿਹੜਾ ਕੁਝ ਤੁਹਾਨੂੰ ਦਿਖਾਇਆ ਜਾਂਦਾ ਇਹ ਵੈਲ ਪੂਰਾ ਇਹ ਪਲੈਨਡ ਹੁੰਦਾ ਵਾ, ਸਾਰਾ ਕੁਝ ਗੱਲਾਂ ਬਾਤਾਂ ਪੂਰੀਆਂ ਪਲੈਨਡ ਹੁੰਦੀਆਂ। ਜੇ ਤੁਸੀਂ ਸੋਚੋ ਆ ਸੁੱਖ ਜਗਰਾਉਂ ਦਾ ਇੱਕ ਚੱਲੀ ਜਾਂਦਾ ਮਸਲਾ, ਉਹਨੂੰ ਕਿਸੇ ਮਸਲੇ ਦਾ ਵੀ ਨਹੀਂ ਪਤਾ ਸੀਗਾ ਤੇ ਧੂੜ 'ਚ ਟੱਟੂ ਚੱਕਤਾ। ਇਹੋ ਜਿਹੇ ਬੰਦੇ ਯਾਰ ਸਾਨੂੰ ਉਹ ਕੋਈ ਸੇਧ ਦੇਣਗੇ ਵੀ? ਮੈਂ ਦੋਸਤੋ ਕਹਿੰਦਾ ਵੀ ਇਹ ਸਾਰੇ ਬਿਜ਼ਨਸ ਆ। ਕੋਈ ਇਹ ਫਲੌਪ ਯੂਟਿਊਬਰ ਦੀ ਵੀਡੀਓ ਪਾ ਕੇ ਤੇ ਅੱਧੀ ਦੀ ਨਵਦੀਪ ਬਰਾੜ ਦੀ ਪਾ ਕੇ ਤੇ ਉਹਨੂੰ ਉਹ ਕਹੀ ਜਾਂਦੇ ਕਿ ਵੀ ਇਹਨੇ ਸਿਰਾ ਕਰਾਤਾ, ਇਹਨੇ ਸਿਰਾ ਕਰਾਤਾ ਹਨਾ। ਉਹਦੇ ਚ ਕਾਰਨ ਕੀ, ਉਹ ਪੇਜ ਦੇਖਿਓ ਵੀ ਪੇਜ ਆ ਉਹ ਜਿਹੜੇ, ਉਹ ਪੇਜ ਕਿੰਨਾ ਦੇ, ਉਹ ਪੇਜ ਹੀ ਕਈ ਬੰਦੇ ਮੋਨੋਟਾਈਜ਼ ਕਰ ਗਏ। ਉਹ ਇੱਕ ਬਾਈ ਪਤੰਦਰ ਉੱਥੇ ਮਿਊਜ਼ਿਕ ਰੂਮ ਦੇ ਵਿੱਚ ਹੀ ਮੈਨੂੰ ਲੱਗਦਾ ਕਿਤੇ ਬੈਠਾ ਬੂਠਾ ਸੀਗਾ। ਉਹ ਵੀਡੀਓ ਇੱਕ ਦਿਨ ਪਹਿਲਾਂ ਹੀ ਪਤੰਦਰ ਮੈਨੂੰ ਲੱਗਦਾ ਰਾਤ ਨੂੰ ਹੀ ਜਾ ਕੇ ਬਹਿ ਗਿਆ ਉਹ ਉੱਥੇ ਆਪਦੇ ਮਿਊਜ਼ਿਕ ਦੇ ਵਿੱਚ, ਜਿੱਥੇ ਉਹ ਰੂਮ ਬਣਿਆ ਉਹਦਾ ਗਾਣਾ ਹੁੰਦਾ, ਉਹ ਉੱਥੇ ਹੀ ਪਤੰਦਰ ਨੇ ਬੈਠੇ ਨੇ ਗਾਣਾ ਚੱਕਤਾ। ਵੀ ਜਾਣੀ ਦੀ ਟਾਈਮ ਨਹੀਂ ਪਾਉਂਦੇ ਮਸ਼ਹੂਰ ਹੋਣ ਲੱਗੇ, ਕਿਉਂਕਿ ਇੱਕ ਜਿਹੜਾ ਫਲੌਪ ਯੂਟਿਊਬਰ ਆ ਜਾਂ ਨਵਦੀਪ ਬਰਾੜ ਮੁੰਡਾ ਹਨਾ, ਇਹ ਦੋਨੇ ਮਸ਼ਹੂਰ ਮੁੰਡੇ ਆ ਹਨਾ।
ਤੇ ਸੋ ਦੋਸਤੋ, ਮੈਂ ਇਹਨਾਂ ਜਾਣੀ ਦੀ ਕਹਿਣ ਦਾ ਮਤਲਬ ਵੀ ਜਾਣੀ ਦੀ ਆਮ ਵੀ ਮਸ਼ਹੂਰ ਬੰਦੇ ਨੂੰ ਛੇਤੀ ਛੇਤੀ ਟਾਰਗੇਟ ਕਰੋ ਤੇ ਆਪਦਾ ਜਿਹੜਾ ਉਹ ਨਾਂ ਅੱਗੇ ਲੈ ਆਓ, ਹਨਾ। ਉਸ ਮੁੰਡੇ ਦੀ ਜੇ ਗਲਤੀ ਸੀ ਦੋਸਤੋ, ਮੈਂ ਵੀ ਮੰਨਦਾ ਉਹ ਜਵਾਨ ਦੀ ਗਲਤੀ ਸੀ, ਹਨਾ। ਪਰ ਮੈਂ ਇਹ ਕਹਿੰਦਾ ਵੀ ਯਾਰ ਜੇ ਉਹਨੇ ਗਲਤੀ ਮੰਨ ਲਈ, ਹਨਾ, ਉਹ ਸਾਡਾ ਸਿੱਖਾਂ ਦਾ ਪੁੱਤ ਹੀ ਆ, ਪੰਜਾਬ ਦਾ ਪੁੱਤ ਹੀ ਆ, ਸਾਨੂੰ ਮਾਫ ਕਰ ਦੇਣਾ ਚਾਹੀਦਾ, ਹਨਾ। ਤੇ ਮਾਫ ਕੀਤਾ ਵੀ ਆ ਪੰਜਾਬੀਆਂ ਨੇ, ਬਹੁਤ ਹੀ ਜਿਹੜੇ ਚੰਗੇ ਆ ਪੰਜਾਬੀ ਸਾਡੇ ਸਿੱਖ ਰਹਿਮਦਿਲ ਆ, ਉਹਨਾਂ ਨੇ ਵਧੀਆ ਉਹਦੇ ਨਾਲ ਜਾਣੀ ਕਰਤਾ। ਪਰ ਗੱਲ ਮੈਂ ਇਹ ਕਰਦਾ ਵੀ ਜਿਹੜੀ ਤੁਸੀਂ ਜਿਨ੍ਹਾਂ ਨੂੰ ਤੁਸੀਂ ਉਹ ਸਮਝੀ ਬੈਠੇ ਰਾਹ ਦਸੇਰੇ, ਭਰਾਵੋ, ਇਹ ਕੋਈ ਰਾਹ ਦਸੇਰੇ ਨਹੀਂ ਗੇ, ਕੋਈ ਨਹੀਂ ਕੁਛ ਵੀ ਗਾ, ਇਹ ਬਹੁਤ ਵੱਡਾ ਬਿਜ਼ਨਸ ਆ। ਜੇ ਤੁਸੀਂ ਸੋਚੋ ਵੀ ਨਹੀਂ ਬਿਜ਼ਨਸ ਇਹ ਵੀ ਖਣੀ ਇਹ ਆ ਉਹ ਆ, ਭਰਾਵੋ, ਇਹ ਪਰਦੇ ਦੇ ਪਿੱਛੇ ਬਹੁਤ ਕੁਛ ਆ, ਤੁਹਾਨੂੰ ਸਾਰਾ ਕੁਛ ਉਹ ਦਿਖਾਇਆ ਜਾਂਦਾ। ਬਾਕੀ ਜਿੰਨੀ ਦੋਸਤੋ ਮੈਂ ਕਹਿੰਦਾ ਕਿ ਭਾਈ ਕੱਟੜਤਾ ਨਾ ਵਧਾਓ। ਸੋ ਭਾਈ ਮੈਂ ਤਾਂ ਇਹੀ ਕਹਿੰਦਾ ਕਿ ਯਾਰ ਨਾ ਕਿਸੇ ਦੀ ਕਿਰਦਾਰ ਕੁਸ਼ੀ ਆਪਾਂ ਕਰੀਏ, ਹਨਾ। ਮੇਰਾ ਮਕਸਦ ਦੋਸਤੋ ਇਹੀ ਆ ਕਿ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੁਦ ਪੜ੍ਹੋ, ਹਨਾ, ਖੁਦ ਪੜਤਾਲੋ ਤੇ ਤੁਹਾਡੀ ਜਿਹੜੀ ਜ਼ਿੰਦਗੀ ਉਹ ਬਹੁਤ ਸੋਹਣੀ, ਹਉਮੈ, ਨਫ਼ਰਤ, ਇਹ ਸਭ ਤੁਹਾਡੇ ਦਿਲਾਂ 'ਚ ਉਹ ਜਿਹੜੀ ਦੂਰ ਹੋ ਜੂਗੀ। ਕਿਤੇ ਜ਼ਰੂਰ ਪੜ੍ਹ ਕੇ ਦੇਖਿਓ, ਹਨਾ। ਤੇ ਭਾਈ ਕਿਸੇ ਵੀ ਧਰਮ ਬਾਰੇ, ਇਸ਼ਟ ਬਾਰੇ ਕਿਸੇ ਦੇ ਵੀ ਗਲਤ ਨਾ ਬੋਲੋ। ਸੋ ਭਾਈ ਇਹ ਨਾ ਹੋਵੇ ਸਾਡੇ ਉਹ ਜਿੰਨਾ ਕੁਛ ਤੁਸੀਂ ਦੇਖਦੇ ਆ, ਹਨਾ, ਬਹੁਤ ਕੁਛ ਗਲਤ ਹੋਈ ਜਾ ਰਿਹਾ ਵਾ ਇਸ ਸੋਸ਼ਲ ਮੀਡੀਆ ਦੇ ਆਪਦੇ ਪੇਜ ਚਲਾਉਣ ਦੇ, YouTube channel ਚਲਾਉਣ ਦੇ ਵੀ ਅਸੀਂ ਚਲਾਈਏ। ਪਰ ਮੈਂ ਤੁਹਾਨੂੰ ਦੋਸਤੋ ਫਿਰ ਵੀ ਕਹਿੰਦਾ ਵੀ ਇਸ ਵੀਡੀਓ ਕਰਕੇ, ਮੇਰੀ ਕਰਕੇ ਮੇਰਾ ਕੋਈ ਚੈਨਲ ਨਾ ਕੋਈ ਬੰਦਾ ਸਬਸਕ੍ਰਾਈਬ ਕਰੇ, ਨਾ ਕੋਈ ਇਹਨੂੰ ਕੁਛ ਕਰੇ। ਬਸ ਮੇਰੀ ਗੱਲ ਨੂੰ ਜ਼ਰੂਰ ਸਮਝਿਓ, ਤੁਹਾਨੂੰ ਵਰਤਿਆ ਜਾ ਰਿਹਾ ਵਾ, ਹਨਾ, ਕਿਵੇਂ ਨਾ ਕਿਵੇਂ, ਕਿਵੇਂ ਕਿਰਦਾਰ ਕੁਸ਼ੀਆਂ ਕਰਾਈਆਂ ਜਾ ਰਹੀਆਂ, ਆਪਦੀਆਂ ਹੀ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕਢਾਈਆਂ ਜਾ ਰਹੀਆਂ ਸਿਰਫ ਕੁਛ ਚੰਦ ਵਿਊਆਂ ਪਿੱਛੇ, ਪਤਾ ਨਹੀਂ ਉਹਦੇ ਵਿੱਚ ਕੋਈ ਪੈਸੇ ਮੰਗੀ ਜਾਂਦਾ। ਸੋ ਦੋਸਤੋ, ਮੇਰਾ ਮਕਸਦ ਤੁਹਾਨੂੰ ਸ਼ੀਸ਼ਾ ਦਿਖਾਉਣਾ ਹੀ ਸੀ ਵੀ ਕੱਟੜਤਾ ਜਿਹੜਾ ਸਾਡਾ ਕਿਵੇਂ ਨੁਕਸਾਨ ਕਰ ਰਹੀ ਆ, ਹਨਾ, ਤੇ ਕਿਵੇਂ ਜਿਹੜੇ ਸਾਡੇ ਲੋਕੀ, ਕਾਰਨ ਕੀ ਹੈ ਜਿਹੜਾ ਸਿੱਖੀ ਕਿਉਂ ਛੱਡ ਕੇ ਜਾ ਰਹੇ ਆ, ਉਹਦੇ ਵਿੱਚ SGPC ਵੀ ਫੇਲ ਆ। ਤੇ ਜਦੋਂ ਆਮ ਲੋਕਾਂ ਦੇ ਵਿੱਚ ਕੋਈ ਗਲਤੀ ਹੁੰਦੀ ਹੈ ਤੇ ਉਹ ਗਰੀਬ ਬੰਦੇ ਤੇ ਤਾਂ ਇੱਕੇਦਮ ਉਹ ਜਿਹੜੇ ਚੜ੍ਹ ਜਾਂਦੇ ਆ। ਤੇ ਬਾਦਲਾਂ ਨੇ ਅੱਜ ਤੋਂ ਤੁਸੀਂ ਦੇਖ ਲਓ ਵੀ ਕਿੱਡਾ ਵੱਡਾ ਉਹ ਨੁਕਸਾਨ ਕੀਤਾ ਸੀਗਾ ਬੇਅਦਬੀ ਦਾ, ਹਨਾ। ਤੇ ਉਹਨਾਂ ਨੇ ਜਿਹੜਾ ਸੌਦਾ ਸਾਧ ਨੂੰ ਉਹ ਮਾਫੀ ਦੇਤੀ ਸੀਗੀ। ਅੱਜ ਤੱਕ ਕਿਸੇ ਨੇ ਵੀ ਮੰਨ ਲਓ ਬਾਦਲਾਂ ਦੇ ਉਲਟ ਜਾਂ ਕਿਵੇਂ ਵੇਖ ਲਓ, SGPC ਉਹਨਾਂ ਦੇ ਕਬਜ਼ੇ 'ਚ ਆ, ਹਨਾ। ਚਲੋ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਦੋਸਤੋ। ਸੋ ਮੇਰਾ ਮਕਸਦ ਇਹ ਹੈ ਕਿ ਦੋਸਤੋ ਆਪਾਂ ਜਿਹੜੀ ਉਹ ਗੱਲ ਆ, ਹਨਾ, ਪੰਜਾਬ ਦੀ ਜੇ ਗੱਲ ਹੁੰਦੀ ਅਸੀਂ ਆਪਦੀ ਬੈਠ ਕੇ ਕਰ ਲਈਏ, ਹਨਾ। ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੈ ਜਾਂਦੀ ਆ, ਉਹ ਕੱਲੀ ਸਾਡੇ ਵਿੱਚ ਨਹੀਂ ਰਹਿੰਦੀ, ਉਹ ਆਲ ਵਰਲਡ ਦੀ ਉਹ ਜਿਹੜੀ ਵੀਡੀਓ ਬਣ ਜਾਂਦੀ ਆ ਦੋਸਤੋ। ਉਹਦੇ ਨਾਲ ਕੀ ਆ, ਜਦੋਂ ਅਸੀਂ ਸਿੱਖ ਆਪਸ ਵਿੱਚ ਅਸੀਂ ਲੜਦੇ ਆ ਜਾਂ ਕਿਸੇ ਤੋਂ ਕੋਈ ਗਲਤੀ ਹੁੰਦੀ, ਅਸੀਂ ਉਹਨੂੰ ਉਛਾਲ ਗਏ ਨਾ, ਪਰ ਅਸੀਂ ਉੱਥੇ ਆਪਦੇ ਵਿਊ ਲੈਣ ਲਈ ਅਸੀਂ ਨਹੀਂ ਦੇਖਦੇ ਕਿ ਉਹ ਸਾਡਾ ਭਰਾ ਵਾ, ਉਹ ਸਾਡੀ ਭੈਣ ਆ, ਤੇ ਸਾਰਾ ਪਰਿਵਾਰ ਉਹਨਾਂ ਦਾ ਵੀ ਵਧੀਆ ਉਹ ਸਿੱਖੀ ਜੀਵਨ ਨਾਲ ਜੁੜਿਆ। ਤੇ ਅਸੀਂ ਆਪਦੇ ਚੰਦ ਵਿਊਆਂ ਦੀ ਖਾਤਰ ਅਸੀਂ ਕਿਹੜੀ ਦੌੜ ਦੇ ਵਿੱਚ ਪੈ ਗਏ, ਅਸੀਂ ਕਿੱਧਰਲੇ ਪਾਸੇ ਨੂੰ ਹੋ ਤੁਰੇ ਆ। ਸੋ ਦੋਸਤੋ, ਇਹੀ ਸੀਗੀਆਂ ਗੱਲਾਂ ਬਾਤਾਂ। ਸੋ ਦੋਸਤੋ, ਜੇ ਲਾਈਕ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਇਹ ਠੀਕ ਲੱਗੀ ਹੈ ਨਾ ਗੱਲ, ਤੇ ਜਿਹੜੀਆਂ ਮੈਂ ਗੱਲਾਂ ਤੱਥ ਤੁਹਾਡੇ ਸਾਹਮਣੇ ਰੱਖੇ ਆ, ਉਹਨਾਂ ਤੇ ਜ਼ਰੂਰ ਤੁਸੀਂ ਖੁਦ ਸਰਚ ਕਰਿਓ, ਮੇਰੀਆਂ ਗੱਲਾਂ ਤੇ ਯਕੀਨ ਨਾ ਕਰਿਓ। ਮੈਂ ਤਾਂ ਤੁਹਾਨੂੰ ਇਹੀ ਕਹਿਣਾ ਵੀ ਖੁਦ ਜ਼ਰੂਰ ਸਰਚ ਕਰਿਓ, ਹਨਾ। ਤੇ ਚਲੋ ਦੋਸਤੋ, ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ 'ਚ।